ਔਰ ਮੀਟਿੰਗ ਤੋਂ ਬਾਅਦ ਕਿਸਾਨਾਂ ਨੇ ਆਪਣਾ ਰੇਲਵੇ ਟਰੈਕ ਜਾਮ ਕਰਨ ਦੇ ਫੈਸਲੇ ਨੂੰ ਟਾਲ ਦਿੱਤਾ ਹੈ। sarwan singh pandher ਆਪਣੇ ਸਮਰਥਕਾਂ ਦੇ ਨਾਲ ਉੱਥੇ ਪਹੁੰਚੇ ਹੋਏ ਸੀ ਔਰ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਰੇਲਵੇ ਟਰੈਕ ਜਾਮ ਕਰਨਗੇ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਤੋਂ ਬਾਅਦ ਉਹਨਾਂ ਵੱਲੋਂ ਇਹ ਫੈਸਲਾ ਫਿਲਹਾਲ ਟਾਲ ਦਿੱਤਾ ਗਿਆ, ਯਾਨੀ ਕਿਸਾਨ ਹੁਣ ਰੇਲਵੇ ਟਰੈਕ ਜਾਮ ਨਹੀਂ ਕਰਨਗੇ। ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹ ਕਾਲ ਦਿੱਤੀ ਗਈ ਸੀ। sarwan singh pandher ਉੱਥੇ ਪਹੁੰਚੇ ਸੀ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਪ੍ਰਸ਼ਾਸਨ ਨਾਲ ਮੀਟਿੰਗ ਤੋਂ ਬਾਅਦ ਫਿਲਹਾਲ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕਰਨ ਦੇ ਫੈਸਲੇ ਨੂੰ ਟਾਲ ਦਿੱਤਾ ਹੈ। sarwan singh pandher ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਔਰ ਉਹਨਾਂ ਦੇ ਜਿਹੜੇ ਸਮਰਥਕ ਸੀ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਅਸੀਂ ਐਲਾਨ ਕਰਾਂਗੇ ਕਿ ਟਰੈਕ ਜਾਮ ਕਰਨਾ ਹੈ ਜਾਂ ਨਹੀਂ, ਪਰ ਪ੍ਰਸ਼ਾਸਨ ਦੇ ਨਾਲ ਗੱਲਬਾਤ ਦੇ ਵਿੱਚ ਉਹਨਾਂ ਦੀ ਸਹਿਮਤੀ ਬਣ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਟਰੈਕ ਜਾਮ ਨਾ ਕਰਨ ਦਾ ਫੈਸਲਾ ਲਿਆ ਹੈ। ਸੋ sarwan singh pandher ਵੱਲੋਂ ਜਿਹੜਾ ਹੈ ਇਹ ਫੈਸਲਾ ਲਿਆ ਗਿਆ ਕਿ ਉਹ ਫਿਲਹਾਲ ਜਿਹੜਾ ਹੈ ਆਪਣਾ rail roko andolan ਹੈ ਉਸ ਨੂੰ ਮੁਲਤਵੀ ਕਰਦੇ ਨੇ, ਕਿਉਂਕਿ ਡਿਪਟੀ ਕਮਿਸ਼ਨਰ ਦੁਆਰਾ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ ਤੇ ਕੁਝ ਮੰਗਾਂ ਨੂੰ ਉਹਨਾਂ ਨੇ ਸਰਕਾਰ ਦੇ ਸਾਹਮਣੇ ਰੱਖਣ ਦਾ ਭਰੋਸਾ ਦਿੱਤਾ ਹੈ।
ਦੇਖੋ, ਪ੍ਰਸ਼ਾਸਨ ਨੇ ਜਿਹੜੀ ਗੱਲ ਕਹੀ, ਜਿਹੜੇ ਤਾਂ ਮਸਲੇ ਗਏ ਰਹਿ ਉਹਨਾਂ ਦੀ ਪ੍ਰਿੰਸੀਪਲ ਸੈਕਟਰੀ, ਜਿਹੜੇ ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਹੁੰਦੇ ਨੇ, ਨਾਲ ਦੋ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਆ, ਉਹ ਮੀਟਿੰਗ ਕਰ ਲੈਣਗੇ, ਜਿਹੜਾ ਉਹਨਾਂ ਨੂੰ ਲੱਗਿਆ ਜਿੱਥੇ ਸਾਡਾ ਸੀਗਾ। ਬਾਕੀ ਲਗਭਗ ਸ਼ਹੀਦਾਂ ਨੂੰ ਮੁਆਵਜ਼ਾ ਤੇ 3 ਨੌਕਰੀਆਂ ਕੁਛ ਰਹਿ ਗਏ ਆ, ਕੰਪਲੀਟ ਕਰਤੀਆਂ। ਜ਼ਖਮੀਆਂ ਨੂੰ ਮੁਆਵਜ਼ਾ ਵੀ ਲਗਭਗ ਤਲਵੰਡੀ ਦਸੌਂਧਾ ਸਿੰਘ ਦੀ ਬੱਸ ਪਲਟੀ ਸੀ, 32 ਜ਼ਖਮੀ ਸੀ, 19 ਨੂੰ ਲਗਭਗ 10-10 ਹਜ਼ਾਰ ਨਾਲ 1,19,000 ਦਾ ਚੈੱਕ ਦਿੱਤਾ। 3.5 ਗੰਭੀਰ ਸੀ, ਉਹਨਾਂ ਨੂੰ ਕਿਸੇ ਨੂੰ ਲੱਖ ਲੱਖ ਦਾ, ਕਿਸੇ ਨੂੰ 50,000 ਦਾ। 14 ਦਾ ਅੱਜ ਅਸੀਂ ਮੈਡੀਕਲ ਕਰਾ ਦਿੱਤਾ। ਉਹ ਕਹਿੰਦੇ ਰਿਪੋਰਟ ਆ ਲੈਣ ਦਿਓ, ਜਿੰਨਾ ਉਹਦੇ 'ਚ ਸਮੱਸਿਆ ਉਹ ਉਨੇ ਪੈਸੇ ਦੇ ਦਾਂਗੇ। ਉਹਨਾਂ ਦੀਆਂ ਪੈਨਸ਼ਨਾਂ ਵੀ ਕਹਿੰਦੇ ਅਸੀਂ ਲਵਾ ਦਿਆਂਗੇ ਜੇ ਹੈਂਡੀਕੈਪਟ ਹੋ ਗਏ, ਜਿਨ੍ਹਾਂ ਦੇ ਹੱਥ ਉੱਤੇ ਕੱਟੇ ਗਏ ਆ। ਔਰ ਇਹਦੇ ਨਾਲ ਦੀ ਨਾਲ ਬਾਕੀ ਮੁੱਦਿਆਂ ਦੇ ਉੱਤੇ ਉਹਨਾਂ ਨੇ ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਆ, ਤੁਸੀਂ ਸੁਣਦੇ ਦੇਖੋ ਅਸੀਂ ਆਮ ਪਬਲਿਕ ਲਈ ਵੀ ਕੰਮ ਕਰਦੇ ਹਾਂ। ਆੜਾ ਗੋਲਡਨ ਗੇਟ ਵਾਲਾ ਵਾ, ਇਹਦਾ 15 ਅਕਤੂਬਰ ਤੱਕ ਦੀ ਕੱਟ ਆਫ ਡੇਟ ਲਈ। ਵੈਸੇ ਇਹ ਕਿਹਾ ਵੀ ਤੁਸੀਂ ਸਾਨੂੰ ਕਹਿੰਦੇ ਇੱਥੇ ਪਬਲਿਕ ਰਾਹ 2-2 ਸਾਲ ਹੋ ਗਏ, ਪ੍ਰੋਜੈਕਟ ਹੀ ਨਹੀਂ ਪੂਰੇ ਹੋਣ ਡੇ। ਤਾਂ 15 ਅਕਤੂਬਰ ਤੇ ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਵੀ ਸਾਡੇ ਕੋਲ ਕੱਲ ਕੱਟ ਆਫ ਡੇਟ ਲੈ ਲਿਓ ਵੀ ਕਦੋਂ ਤੱਕ ਇਹ ਕੰਪਲੀਟ ਹੋ ਜਾਣਗੇ। ਪਰਾਲੀ ਵਾਲੇ ਮੁੱਦੇ ਤੇ 60 ਕੁ ਬੈਲਰ ਇਹਨਾਂ ਬਾਹਰੋਂ ਮੰਗਾਏ, ਡੀਸੀ ਸਾਹਿਬ ਕਹਿ ਰਹੇ ਆ। ਅਸੀਂ ਕੋਸ਼ਿਸ਼ ਕਹਿੰਦੇ ਕਰ ਰਹੇ ਆ ਵੀ ਇਹ ਸਮੱਸਿਆ ਨਾ ਆਵੇ। ਚੱਲ ਠੀਕ ਆ, ਵੱਡਾ ਇਸ਼ੂ ਆ ਇਹ 'ਚ ਪੋਲੀਟੀਕਲ ਜ਼ਿਆਦਾ ਨੇ, ਚਲ ਇਹ ਅਗਲੀ ਗੱਲ ਹੈ। ਭਾਰਤਮਾਲਾ ਯੋਜਨਾ ਤੇ ਤੋਂ ਮੰਨੇ ਆ ਵੀ ਅਸੀਂ ਪੁਲਿਸ ਫੋਰਸਾਂ ਚੜ੍ਹ ਕੇ ਕਬਜ਼ੇ ਨਹੀਂ ਲੈਂਦੇ, ਅਸੀਂ ਕੈਂਪ ਲਾ ਕੇ ਤੁਹਾਡਾ ਮਸਲਾ ਸੋਲੂਸ਼ਨ ਕਰਕੇ ਫਿਰ ਇਹਦੇ ਤੇ ਕੋਈ ਕਾਰਵਾਈ ਕਰਾਂਗੇ, ਜਿਹੜਾ ਉਹਨਾਂ ਵੱਲੋਂ ਡੀਏਪੀ ਤੇ ਇਹ ਤੁਸੀਂ ਵੀ ਨੋਟ ਕਰਿਓ, ਬਕਾਇਦਾ ਵਾ ਐਕਟ ਆ ਵੀ ਹਰ ਦੁਕਾਨਦਾਰ ਲਿਖ ਕੇ ਲਾਊਗਾ ਵੀ ਡੀਏਪੀ ਕਿੰਨੀ ਆ ਉਹਦੇ ਕੋਲ ਸਟਾਕ ਕਿੰਨਾ, ਕਾਲਾ ਬਾਜ਼ਾਰੀ ਹੁੰਦੀ ਆ। ਉਹ ਕਹਿੰਦੇ ਅਸੀਂ ਸਾਰੇ ਦੁਕਾਨਾਂ ਨੂੰ ਹੁਕਮ ਦੇ ਦਿੱਤੇ ਨੇ, ਲਾਇਸੈਂਸ ਕੈਂਸਲ ਕਰਾਂਗੇ। ਤੁਹਾਡੇ ਵੱਲੋਂ ਵੀ ਨਿਗਾਹ ਰੱਖਣੀ ਚਾਹੀਦੀ ਵੀ ਕਿਹੜੇ ਦੁਕਾਨ ਤੇ ਡੀਏਪੀ ਬਾਹਰ ਲਿਖੀ ਆ ਮਿਲਣ ਵਾਲੀ, ਤਾਂ ਬਲੈਕ ਹੁੰਦੀ ਆ, ਕਿਉਂਕਿ ਡੀਏਪੀ ਕੇਂਦਰ ਘੱਟ ਕਰ ਰਿਹਾ, ਮੰਗ ਜ਼ਿਆਦਾ ਵਾ। ਅਸੀਂ ਬਾਸਮਤੀ ਤੇ ਕਿਹਾ ਵੀ ਰੇਟ ਡਿੱਗ ਪਿਆ, ਹੁਣ ਤਾਂ ਐਕਸਪੋਰਟ ਡਿਊਟੀ ਵੀ ਨਹੀਂ ਹੈਗੀ, ਤੇ ਮੁੱਖ ਮੰਤਰੀ ਪੰਜਾਬ ਕਹਿੰਦੇ ਸੀ 3200 ਤੋਂ ਰੇਟ ਹੇਠਾਂ ਨਹੀਂ ਆਉਂਦੇਗੇ, ਤੇ ਕੱਲ ਬਾਸਮਤੀ 23-2400 ਨੂੰ ਵਿਕੀ ਆ ਸੁਪਰ ਫਾਈਨ ਕਿਸਮ, ਉਹਦੇ ਤੇ ਕਹਿੰਦੇ ਅਸੀਂ ਕਰਾਉਂਦੇ ਆ ਜੀ ਇਹਦੀ ਗੱਲ, ਠੀਕ ਆ। ਤੋ ਇਸ ਤਰੀਕੇ ਨਾਲ ਜਿੰਨੇ ਮੁੱਦਿਆਂ ਤੇ ਉਹ ਕੁਝ ਮੁੱਦੇ ਉਹਨਾਂ ਦੇ ਹੱਥ 'ਚ ਨਹੀਂ ਹੈਗੇ, ਪਰ ਜਿਹੜੇ ਉਹਨਾਂ ਦੇ ਲੈਵਲ ਦੇ ਸੀ ਉਹ ਅਸੀਂ ਕਰਾਤੇ। ਨਸ਼ਿਆਂ ਤੇ ਸੀ ਸਿੱਧਾ ਸਿੱਧਾ ਸਪਸ਼ਟ ਕਹਿਤਾ ਐਸਐਸਪੀ ਸਾਹਿਬ ਨੂੰ ਵੀ ਤੁਹਾਡਾ ਕੋਈ ਨਸ਼ਾ ਬੰਦ ਨਹੀਂ ਹੈਗਾ, ਨਾ ਨਸ਼ੇ ਵਾਲੇ ਮੁੱਦੇ ਤੇ ਅਸੀਂ ਸੰਤੁਸ਼ਟ ਹਾਂ ਤੁਹਾਡੀ ਕਾਰਵਾਈ ਤੋਂ। ਇਹ ਕੱਲਾ ਪੁਲਿਸ ਦੀ ਡਾਂਗ ਨਾਲ ਨਹੀਂ ਨਸ਼ੇ ਬੰਦ ਹੁੰਦੇ। ਤੁਸੀਂ ਜਿਹੜੇ ਨੌਜਵਾਨ ਨਸ਼ੇ ਪੀੜਤ ਨੇ ਉਹਨਾਂ ਦਾ ਹਸਪਤਾਲ ਤੇ ਇੰਤਜ਼ਾਮ ਕਰੋ, ਕਿਉਂਕਿ ਪ੍ਰਾਈਵੇਟ ਹਸਪਤਾਲ 2-2 ਲੱਖ ਰੁਪਇਆ ਲੈ, ਮਾਪੇ ਚਾਹੁੰਦੇ ਇਲਾਜ ਕਰਾਉਣਾ, ਪਰ 2 ਲੱਖ ਕਿਹੜਾ ਦੇਵੇ? ਤਾਂ ਤੁਸੀਂ ਇਲਾਜ ਦਾ ਪ੍ਰਬੰਧ ਕਰੋ ਤਾਂ ਜੋ ਬੰਦੇ ਨੂੰ ਇਲਾਜ ਕਰਾ ਕੇ ਰੁਜ਼ਗਾਰ ਦੇ ਕੇ, ਰੁਜ਼ਗਾਰ ਵੀ ਨਾਲ ਜੁੜਿਆ ਹੈ, ਨਸ਼ਾ ਬਹੁਤ ਸਾਰਾ ਸਮੱਸਿਆ ਜੁੜ ਗਿਆ। ਉਹ ਮੰਨਦੇ ਵੀ ਹੈ ਵੀ ਗੱਲ ਤਾਂ ਠੀਕ ਹੈ, ਬਹੁਪੱਖੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਚੋਰੀਆਂ ਠੱਗੀਆਂ ਬਾਰੇ ਇਹ ਸਪਸ਼ਟ ਕਰਤਾ, ਅੰਮ੍ਰਿਤਸਰ ਦਿਹਾਤੀ ਖਾਸ ਕਰਕੇ ਜ਼ਿਆਦਾ ਅਸੀਂ ਜਾਣ ਰਹੇ ਹਾਂ ਵੀ ਜਾਂ ਸਿਟੀ 'ਚ ਵੀ ਸਾਨੂੰ ਪਤਾ ਵੀ ਕੋਈ ਕੰਟਰੋਲ ਨਹੀਂ ਹੈਗਾ ਤੁਹਾਡਾ, ਤੇ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਸ ਕਿਸਮ ਦੀ ਕਾਰਵਾਈ ਕਰੇ, ਥੋੜਾ ਨਸ਼ਾ ਤੇ ਕ੍ਰਾਈਮ ਕੰਟਰੋਲ 'ਚ ਰਹੇ। ਚਲੋ ਹੁਣ ਅਸੀਂ ਉਹਨਾਂ ਨੂੰ ਸੱਦ ਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਬੋਲੀਆਂ, ਇਹ ਡੀਸੀ ਸਾਹਿਬ ਬਕਾਇਦਾ ਮੰਚ ਤੋਂ ਕਹਿਣਗੇ। ਸਾਡਾ ਇੱਕ ਤਰੀਕਾ ਜਥੇਬੰਦੀ ਸੀ ਇਕੱਲੇ ਆਪਣੇ ਲਾਗੂ।
ਫਿਲਹਾਲ ਜਿਹੜਾ rail roko andolan ਨੂੰ ਟਾਲ ਦਿੱਤਾ।
ਹਾਂ, ਫਿਲਹਾਲ ਉਹ ਅਸੀਂ ਚਾਹੁੰਦੇ ਨਹੀਂ ਸੀ, ਦੇਖੋ ਸਪਸ਼ਟ ਕਰਦੇ ਹਾਂ ਵੀ ਅਸੀਂ ਨਹੀਂ ਸੀ ਚਾਹੁੰਦੇ ਰੇਲਾਂ ਜਾਮ ਕਰੀਏ। ਅਸੀਂ ਸਪਸ਼ਟ ਕਿਹਾ ਸੀ ਵੀ ਸਾਨੂੰ ਮਜਬੂਰ ਨਾ ਕਰਿਓ। ਅਸੀਂ ਨਹੀਂ ਚਾਹਾਂਗੇ ਵੀ ਇੱਕ ਬੰਨੇ ਐਡਾ ਵੱਡਾ ਮੋਰਚਾ ਲੱਗਾ ਹੋਇਆ ਤੇ ਅੱਜ ਜਿਵੇਂ ਖੱਟੜ ਸਾਹਿਬ ਨੇ ਬਿਆਨ ਦਿੱਤਾ ਵੀ ਅਸੀਂ ਰਾਹ ਬੰਦ ਕਰਕੇ ਰਹਿਣਾ, ਉਹ ਪਹਿਲੋਂ ਰਸਤੇ ਬੰਦ ਆ, ਸਾਨੂੰ ਰੇਲ ਤੇ ਬਹਿਣਾ ਪਏ। ਜੇ ਸਾਨੂੰ ਮਜਬੂਰ ਕਰੋਗੇ ਤੇ ਰੇਲ ਤੇ ਬਹਾਂਗੇ। ਅਸੀਂ ਟੈਂਟ ਵੀ ਥੱਲੇ ਲਾਇਆ ਹੈ ਵੀ ਵੇਟ ਕਰਾਂਗੇ, ਇੰਤਜ਼ਾਰ ਕਰਾਂਗੇ, ਮੀਡੀਆ ਥਰੂ ਮੈਸੇਜ ਲੋਕਾਂ 'ਚ ਕਨਵੇ ਕਰਾਂਗੇ ਵੀ ਕੱਲ ਸਾਨੂੰ ਨਾ ਕਹੋ ਵੀ ਅਸੀਂ ਰੇਲਾਂ ਜਾਮ ਕਰਦੇ ਅੱਜ। ਹਾਂ, ਡੀਸੀ ਸਾਹਿਬ ਤਾਂ ਆਏ ਹੋਏ 2 ਘੰਟੇ ਹੋ ਗਏ, 2 ਘੰਟੇ ਉਹਨਾਂ ਨਾਲ ਮੀਟਿੰਗ ਚੱਲੀ ਆ। ਉਹ ਸਾਡੀ ਮੀਟਿੰਗ ਦਾ ਵੇਟ ਕਰ ਰਹੇ ਸੀ ਵੀ ਮੀਟਿੰਗ ਕਰਕੇ ਸਾਨੂੰ ਦੱਸ ਦਿਓ, ਅਸੀਂ ਆ ਕੇ ਇੱਥੋਂ ਸਪਸ਼ਟ ਕਰ ਜਾਂਦੇ ਆ। ਤਾਂ ਜਦੋਂ ਉਹ ਪ੍ਰਪੋਜ਼ਲ ਬੋਲ ਦੇਣਗੇ ਫਿਰ ਪੱਕੀ ਹੋ ਜਾਊਗੀ। ਕੁਛ ਉਹ ਨੌਕਰੀਆਂ ਦੇ ਲੈ ਕੇ ਆਏ ਨੇ ਐਲਾਨ, ਕੁਝ ਚੈੱਕਸ ਲੈ ਕੇ ਆਏ ਨੇ, ਉਹ ਤੁਹਾਡੇ ਸਾਹਮਣੇ ਅਸੀਂ ਪ੍ਰੈਸ ਦੇ ਸਾਹਮਣੇ ਤੁਹਾਡੇ ਸਾਹਮਣੇ ਕਰਾਂਗੇ। ਧੰਨਵਾਦ।
ਸਿੰਘ ਪੰਧੇਰ ਵੱਲੋਂ ਜੋ ਜੋ ਗੱਲਾਂ ਪ੍ਰਸ਼ਾਸਨ ਦੇ ਸਾਹਮਣੇ ਰੱਖੀਆਂ ਗਈਆਂ ਨੇ ਉਸ ਦਾ ਜ਼ਿਕਰ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਡਿਪਟੀ ਕਮਿਸ਼ਨਰ ਦੇ ਸਾਹਮਣੇ ਅਸੀਂ ਜਿਹੜੀਆਂ ਗੱਲਾਂ ਰੱਖੀਆਂ ਨੇ, ਜਿਹੜੀਆਂ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਉਹਨਾਂ ਨੇ ਤੁਰੰਤ ਪ੍ਰਭਾਵ ਨਾਲ ਮੰਨਣ ਦੀ ਗੱਲ ਕਹੀ ਹੈ ਔਰ ਜਿਹੜੀਆਂ ਗੱਲਾਂ ਸਰਕਾਰ ਲੈਵਲ ਤੇ ਕਰਨੀਆਂ ਨੇ ਉਹ ਸਰਕਾਰ ਦੇ ਸਾਹਮਣੇ ਉਹ ਰੱਖਣਗੇ, ਜਿਸ ਤੋਂ ਬਾਅਦ ਸਹਿਮਤੀ ਬਣ ਗਈ ਔਰ ਕਿਸਾਨਾਂ ਨੇ ਆਪਣਾ ਰੇਲਵੇ ਟਰੈਕ ਰੋਕਣ ਦਾ ਫੈਸਲਾ ਫਿਲਹਾਲ ਟਾਲ ਦਿੱਤਾ ਹੈ।
Sarwan Singh Pandher ਆਪਣੇ ਸਮਰਥਕਾਂ ਦੇ ਨਾਲ ਉੱਥੇ ਪਹੁੰਚੇ ਸੀ। ਸਾਈਡ ਤੇ ਉਹਨਾਂ ਵੱਲੋਂ ਆਪਣਾ ਟੈਂਟ ਲਾਇਆ ਗਿਆ ਸੀ। ਉਹਨਾਂ ਕਿਹਾ ਕਿ ਜੇ ਸਾਡੀਆਂ ਮੰਗਾਂ ਤੇ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਰੇਲਵੇ ਟਰੈਕ ਜਾਮ ਕਰਾਂਗੇ, ਨਹੀਂ ਤਾਂ ਜੇ ਪ੍ਰਸ਼ਾਸਨ ਸਾਡੀਆਂ ਮੰਗਾਂ ਤੇ ਧਿਆਨ ਦਿੰਦਾ ਫਿਰ ਉਹ ਰੇਲਵੇ ਟਰੈਕ ਜਾਮ ਨਹੀਂ ਕਰਨਗੇ। ਸੋ ਸਭ ਕੁਝ ਇਸ ਮੀਟਿੰਗ ਤੇ ਡਿਪੈਂਡ ਕਰਦਾ ਸੀ ਔਰ ਮੀਟਿੰਗ ਤੋਂ ਬਾਅਦ ਜਿਹੜਾ ਹੈ ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿੱਚ ਆਮ ਸਹਿਮਤੀ ਬਣ ਗਈ। ਕਈ ਮੰਗਾਂ ਦੇ ਤੁਰੰਤ ਹੱਲ ਦਾ ਭਰੋਸਾ ਦਿੱਤਾ ਗਿਆ ਔਰ ਬਾਕੀ ਜਿਹੜੀਆਂ ਮੰਗਾਂ ਨੇ, ਬਾਕੀ ਮੰਗਾਂ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਰਕਾਰ ਦੇ ਸਾਹਮਣੇ ਇਹ ਮੰਗਾਂ ਰੱਖਾਂਗੇ ਔਰ ਜੋ ਵੀ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਉਸ ਨੂੰ ਸਰਕਾਰ ਦੇ ਪਲੇਟਫਾਰਮ ਤੇ ਰੱਖਿਆ ਜਾਏਗਾ। ਉਸ ਤੋਂ ਬਾਅਦ ਫੈਸਲੇ ਅੱਗੇ ਸਰਕਾਰ ਨੇ ਲੈਣੇ ਨੇ। ਥੋੜੀ ਦੇਰ ਦੇ ਵਿੱਚ ਡਿਪਟੀ ਕਮਿਸ਼ਨਰ ਖੁਦ ਕਿਸਾਨਾਂ ਦੇ ਵਿੱਚ ਪਹੁੰਚ ਕੇ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਨੇ ਉਸ ਦਾ ਐਲਾਨ ਕਰਨਗੇ। ਜੋ ਉਹਨਾਂ ਵੱਲੋਂ sarwan singh pandher ਜਾਂ ਕੁਝ ਚੁਣਿੰਦਾ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹ ਉੱਥੇ ਮੌਜੂਦ ਸਾਰੇ ਕਿਸਾਨਾਂ ਦੇ ਸਾਹਮਣੇ ਇਹ ਗੱਲ ਰੱਖਣਗੇ। ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਅੰਮ੍ਰਿਤਸਰ ਦੇ, ਉਹ ਪਹੁੰਚ ਰਹੇ ਨੇ ਉੱਥੇ ਔਰ ਕਿਸਾਨਾਂ ਦੇ ਸਾਹਮਣੇ ਹੁਣ ਉਹ ਜਿਹੜੀਆਂ ਜਿਹੜੀਆਂ ਗੱਲਾਂ ਮੀਟਿੰਗ ਦੇ ਵਿੱਚ ਸਹਿਮਤੀ ਬਣੀ ਹੈ ਉਸ ਦਾ ਖੁਦ ਐਲਾਨ ਕਰਨਗੇ। ਰੇਲਵੇ ਟਰੈਕ ਤੇ ਆਏ ਨੇ ਡੀਸੀ ਸਾਕਸ਼ੀ ਸਾਹਨੀ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ ਔਰ ਹੁਣ ਕਿਸਾਨਾਂ ਨੂੰ ਡੀਸੀ ਸੰਬੋਧਨ ਕਰਨਗੇ।
ਹੁਣ ਜਿਹੜੀ ਸਾਡੇ ਨਾਲ ਗੱਲਬਾਤ ਹੋਈ ਸਾਰੇ ਮਸਲਿਆਂ ਤੇ, ਉਹਨਾਂ ਸਾਰਿਆਂ ਦੀ ਜਾਣਕਾਰੀ, ਕਿੰਨੇ ਚੈੱਕ ਆ ਗਏ, ਕਿੰਨੇ ਅੱਜ ਸਾਨੂੰ ਮੁਹੱਈਆ ਹੋ ਰਹੇ ਆ, ਕਿੰਨੀਆਂ ਨੌਕਰੀਆਂ ਆ ਗਈਆਂ, ਕਿਹੜੇ ਕਿਹੜੇ ਮਸਲੇ ਤੇ ਕੀ ਗੱਲਬਾਤ ਹੋਈ ਆ, ਕਿਹੜੀ ਡੇਟ ਨੂੰ ਚੰਡੀਗੜ੍ਹ ਮੁੱਖ ਸਕੱਤਰ ਜਿਹੜੇ ਸੀਐਮ ਸਾਹਿਬ ਦੇ ਨੇ ਉਹਨਾਂ ਨਾਲ ਸਾਡੀ ਮੀਟਿੰਗ ਹੋਊਗੀ, ਸਾਰਾ ਵੇਰਵਾ ਆਪਣੀ ਜ਼ੁਬਾਨੀ ਦੱਸਣਗੇ, ਅਸੀਂ ਡਿਸਕਸ ਕਰ ਆਏ ਹਾਂ। ਸੋ ਜੇ ਕੋਈ ਉਹਨਾਂ ਚੋਂ ਗੜਬੜ ਹੋਊ ਅਸੀਂ ਫਿਰ ਉਹਦੇ ਤੇ ਗੱਲ ਕਰਾਂਗੇ। ਤਾਂ ਤੁਹਾਨੂੰ ਡੀਸੀ ਅੰਮ੍ਰਿਤਸਰ ਜਿਹੜੇ ਨੇ ਆਪਣੇ ਦੱਸਣਗੇ ਵੀ ਅਸੀਂ ਕੀ ਨਿਪਟਾਰਾ ਕੀਤਾ ਅੱਜ ਦੇ ਬੋਰਡ ਤੇ।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਇੱਕ ਤਾਂ ਮੈਂ ਡਿਮਾਂਡ ਵਾਈਜ਼ ਦੱਸ ਦਿੰਦੀ ਹਾਂ, ਤੁਹਾਡੀ ਜਿਹੜੀ ਮੀਟਿੰਗ ਹੈਗੀ ਹੈ ਉਹ 5 ਅਕਤੂਬਰ ਦੀ ਤੈਅ ਹੋਈ ਹੈ ਜੀ, 11 ਵਜੇ ਦਾ ਸਮਾਂ ਹੋਊਗਾ। ਸੋ ਉਹਦਾ ਜਿਹੜਾ ਫਾਰਮਲ ਲੈਟਰ ਅਸੀਂ ਤੁਹਾਨੂੰ ਦੇ ਦਾਂਗੇ, ਜਿੱਦਾਂ ਗੱਲ ਹੋਈ ਹੈਗੀ ਹੈ, ਤਾਂ ਇਹ ਸਾਨੂੰ ਮੈਸੇਜ ਮਿਲ ਚੁੱਕਿਆ ਹੈ। ਦੂਜਾ, ਜਿਹੜੇ ਕੁਝ ਆਪਣੇ ਕਿਸਾਨਾਂ ਦੇ ਪੈਂਡਿੰਗ ਕੇਸਿਸ ਸੀਗੇ, ਜਿਨ੍ਹਾਂ ਦੀ ਸ਼ੰਭੂ ਬਾਰਡਰ ਤੇ ਉਹਨਾਂ ਨੇ ਪਾਰਟਿਸਿਪੇਟ ਜ਼ਰੂਰ ਕੀਤਾ ਸੀਗਾ ਤੇ ਉਹਨਾਂ ਦੇ ਕੇਸਿਸ ਪੈਂਡਿੰਗ ਸੀਗੇ, ਉਹਨਾਂ ਚੋਂ ਅਸੀਂ ਜਿਨ੍ਹਾਂ ਨੂੰ ਮੁਆਵਜ਼ਾ ਦੇਣਾ ਸੀਗਾ ਉਹਨਾਂ ਨੂੰ ਕੱਲ ਰਾਤ ਆਲਰੇਡੀ ਮੁਆਵਜ਼ਾ ਅਸੀਂ ਦੇ ਚੁੱਕੇ ਹੈਗੇ। ਤੇ ਅੱਜ ਅਸੀਂ ਅੱਛਾ, ਕੋਈ ਗੱਲ ਨਹੀਂ ਜੀ, ਅਸੀਂ 5-5 ਲੱਖ ਰੁਪਏ ਜਿਹੜੀ ਪਾਲਿਸੀ ਹੈਗੀ ਉਸ ਦੇ ਹਿਸਾਬ ਨਾਲ ਦਿੱਤਾ ਹੈਗਾ ਹੈ।
ਨਹੀਂ, ਕਿੰਨਾ ਕਿੰਨਾ ਮੁਆਵਜ਼ਾ ਦਿੱਤਾ ਦੱਸ ਦਿਓ, ਤੁਹਾਡੇ ਕੋਲ ਡਿਟੇਲ ਮੰਗਾ ਲਓ ਜਾਂ
ਤੇ ਕੁਝ ਕਿਸਾਨਾਂ ਦੀ ਜਿਹੜੀ ਜੌਬ ਅਪਾਇੰਟਮੈਂਟਸ ਪੈਂਡਿੰਗ ਸੀਗੀਆਂ, ਉਹਨਾਂ ਨੂੰ ਅਸੀਂ ਜੌਬ ਅਪਾਇੰਟਮੈਂਟ ਲੈਟਰ ਦੇ ਰਹੇ ਹੈਗੇ ਹਾਂ। ਉਹ ਅੱਜ ਤਿੰਨ ਜਿਹੜੇ ਸਾਡੇ ਸੀਗੇ, ਤੁਹਾਡੀ ਡਿਮਾਂਡ ਜਿਹੜੀ ਸੀਗੀ ਉਹ ਇੱਕ ਤੁਸੀਂ ਕੀਤਾ ਸੀਗਾ, ਅਸੀਂ ਜਦੋਂ ਦੇਖਿਆ ਸੀਗਾ ਤਾਂ ਦੋ ਹੋਰ ਕੇਸਿਸ ਸੀਗੇ।
ਕਿੰਨਿਆਂ ਨੂੰ ਦੇ ਰਹੇ? ਤਿੰਨ।
ਸੋ ਤਿੰਨ ਕੇਸਿਸ ਨੂੰ ਜਿਹੜੇ ਜੌਬ ਅਪਾਇੰਟਮੈਂਟ ਲੈਟਰ ਸੀਗੇ ਉਹ ਅਸੀਂ ਦੇ ਰਹੇ ਹੈਗੇ ਆ, ਜੋ ਉਹਨਾਂ ਨੂੰ ਵੀ ਮਿਲ ਜਾਣਗੇ। ਕੁਝ ਇਦਾਂ ਦੇ ਅਨਫੋਰਚੂਨੇਟ ਐਕਸੀਡੈਂਟ ਜਿਹੜਾ ਹੋਇਆ ਸੀਗਾ, ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਜਿਹੜਾ ਬੱਸ ਦਾ ਐਕਸੀਡੈਂਟ ਹੋ ਗਿਆ ਸੀਗਾ।
ਤਲਵੰਡੀ ਦਸੌਂਧਾ ਸਿੰਘ ਪਿੰਡ।
ਹਾਂਜੀ, ਤਲਵੰਡੀ ਦਸੌਂਧਾ ਦੇ ਜਿਹੜੇ ਇੱਕ ਬੱਸ 'ਚ ਜਾ ਰਹੇ ਸੀਗੇ, ਉਹਨਾਂ ਚੋਂ ਕੁਝ ਕਾਫੀ ਸੀਰੀਅਸਲੀ ਇੰਜਰ ਹੋ ਗਏ ਸੀਗੇ, ਬਹੁਤ ਜ਼ਿਆਦਾ ਸੱਟ ਆ ਗਈ ਸੀਗੀ ਉਹਨਾਂ ਨੂੰ। ਕੁਛਾਂ ਦੀ ਜਿੱਦਾਂ ਹੁਣ ਐਂਪੂਟੇਸ਼ਨ ਹੋ ਗਈ, ਬਾਂਹ ਕੱਟੀ ਗਈ ਵਗੈਰਾ। ਸੋ ਉਹਨਾਂ ਲਈ ਅਸੀਂ ਮਤਲਬ ਉਹਨਾਂ ਨਾਲ ਹਮਦਰਦੀ ਰੱਖਦੇ ਹੋਏ, ਉਹਨਾਂ ਦੀ ਸਥਿਤੀ ਦੇਖਦੇ ਹੋਏ, ਅਸੀਂ ਉਹਨਾਂ ਨੂੰ ਜਿਨ੍ਹਾਂ ਦੀ ਮਤਲਬ 50% ਤੋਂ ਵੱਧ, 50% ਤੋਂ ਵੱਧ ਜਿਨ੍ਹਾਂ ਦੀ ਡਿਸੇਬਿਲਿਟੀ ਹੋ ਗਈ ਹੈ, ਉਹਨਾਂ ਨੂੰ ਅਸੀਂ 1-1 ਲੱਖ ਰੁਪਏ ਦੇ ਰਹੇ ਹੈਗੇ। ਤੇ ਉਹਨਾਂ ਦੀ ਅਸੀਂ ਇਹ ਵੀ ਚੈੱਕ ਕੀਤਾ ਹੈ ਕਿ ਜੇਕਰ ਹੋ ਸਕੇ ਤਾਂ ਉਹ ਡਿਸੇਬਿਲਿਟੀ ਪੈਨਸ਼ਨ ਜਿਹੜੀ ਉਹਨਾਂ ਨੂੰ ਲੱਗ ਜਾਏਗੀ, ਉਹਨਾਂ ਦੇ ਸਰਟੀਫਿਕੇਟਸ ਬਣ ਗਏ ਹੈਗੇ। ਤੇ ਕੁਝ ਤਾਂ ਅਸੀਂ ਇਹ ਸੁਝਾਅ ਵੀ ਦਿੱਤਾ ਸੀਗਾ ਕਿ ਜਿਹੜੇ ਅੱਜ ਆਂਦੇ ਆ, ਅੱਜ ਕੱਲ੍ਹ ਜਿਹੜੇ ਆਰਟੀਫੀਸ਼ੀਅਲ ਲਿੰਬ ਕਹਿੰਦੇ ਆ, ਉਹ ਬਣਦੇ ਆ ਮਾਪ ਦੇ ਅਨੁਸਾਰ, ਉਹ ਫਿਰ ਲਗਾ ਕੇ ਉਹ ਪੂਰੀ ਹੱਥ ਦੀ ਪੂਰੀ ਵਰਤੋਂ ਹੋ ਸਕਦੀ ਹੈ। ਉਸ ਚੀਜ਼ ਦਾ ਵੀ ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਜੋ ਹੈਗਾ ਉਹਨਾਂ ਦੀ ਹੈਲਪ ਕਰਾਵਾਂਗੇ। ਤੇ ਕੁਝ ਇੱਕ ਇੱਕ ਸੱਜਣ ਦੀ ਹਲੇ ਵੀ ਉਹ ਹਸਪੀਟਲ 'ਚ ਹੈਗੀ ਹੈ, ਜਿਨ੍ਹਾਂ ਦਾ ਤੁਸੀਂ ਦੱਸਿਆ ਸੀਗਾ।
ਇਲਾਜ ਚੱਲ ਰਿਹਾ।
ਇਲਾਜ ਉਹਨਾਂ ਦਾ ਚੱਲਦਾ ਹੈਗਾ ਹੈ। ਉਹਨਾਂ ਦੀ ਅਸੀਂ ਇੱਕ ਸਪੈਸ਼ਲ ਮੈਡੀਕਲ ਟੀਮ ਕਨਸਟੀਟਿਊਟ ਕੀਤੀ ਹੈ। ਅਸੀਂ ਟਰਾਈ ਤਾਂ ਇਹੀ ਕਰਾਂਗੇ ਕਿ ਉਹਨਾਂ ਦੀ ਜਿਹੜੀ ਉਂਗਲ ਉਹ ਕੱਟੀ ਗਈ ਸੀਗੀ, ਉਹ ਬਚ ਸਕੇ। ਉਹ ਪਹਿਲਾਂ ਸਾਡੀ ਕੋਸ਼ਿਸ਼ ਰਹੇਗੀ। ਜੇਕਰ ਅਨਫੋਰਚੂਨੇਟਲੀ ਉਹਨਾਂ ਨੂੰ ਐਂਪੂਟੇਸ਼ਨ ਦੇ ਵਿੱਚ ਜਾਣਾ ਪੈਂਦਾ ਹੈਗਾ, ਫਿਰ ਉਹੀ ਚੀਜ਼ ਜਿੱਦਾਂ ਮੈਂ ਦੱਸ ਰਹੀ ਹਾਂ ਕਿ ਇੱਕ ਆਰਟੀਫੀਸ਼ੀਅਲ ਲਿੰਬ ਹੁੰਦੀ ਹੈ, ਉਹ ਲੱਗ ਜਾਂਦੀ ਹੁੰਦੀ ਹੈ। ਉਹ ਚੀਜ਼ ਅਸੀਂ ਆਰਟੀਫੀਸ਼ੀਅਲ ਅੰਗ ਜਿਹੜਾ ਬਣਾ ਕੇ ਉਹ ਅਸੀਂ ਉਹਨਾਂ ਨੂੰ ਦੇਵਾਂਗੇ, ਪ੍ਰੋਸਥੈਟਿਕਸ ਹੁੰਦੇ ਨੇ ਉਹ। ਸੋ ਇਹ ਹੋ ਗਏ ਜਿਹੜੇ ਬੱਸ ਦੇ ਵਿੱਚ ਜਿਨ੍ਹਾਂ ਦੀ ਦਿੱਕਤ ਆਈ ਸੀਗੀ। ਬਾਕੀ ਕੁਝ ਦੀ ਵੈਰੀਫਿਕੇਸ਼ਨ, ਕਿਉਂਕਿ ਕੁਝ ਕਹਿੰਦੇ ਸੀਗੇ ਕਿ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਸੀਗੀ, ਉਹਨਾਂ ਦੇ ਇਲਾਜ ਹੋ ਗਏ। ਉਹਨਾਂ ਦਾ ਉਹਨਾਂ ਦਾ ਅੱਜ ਅਸੀਂ ਮੈਡੀਕਲ ਉਸੇ ਪਿੰਡ 'ਚ ਕਰਾਇਆ ਹੈਗਾ ਹੈ।
ਮੈਡੀਕਲ ਜਿੰਨਾ ਦਾ ਹੋਇਆ।
ਸਾਡੀ ਸਪੈਸ਼ਲ ਟੀਮ ਗਈ ਸੀਗੀ, ਉਹਦੇ ਵਿੱਚ ਆਰਥੋ ਸਰਜਨ ਵੀ ਸੀਗੇ। ਸੋ ਉਹਨਾਂ ਦੀ ਜਿਸ ਤਰੀਕੇ ਨਾਲ ਰਿਪੋਰਟ ਆਂਦੀ ਹੈ, ਉਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ ਜਿਹੜੀ ਹੈ ਕਰ ਲਾਂਗੇ। ਹਾਲੇ ਉਹਨਾਂ ਦੀ ਰਿਪੋਰਟ ਬਣ ਰਹੀ ਹੈਗੀ ਹੈ।
ਡੀਏਪੀ ਜਿਹੜਾ ਦੁਕਾਨਾਂ ਵਾਲਾ।
ਡੀਏਪੀ ਦਾ ਮੈਂ ਦੱਸਣਾ ਚਾਹੁੰਦੀ ਹਾਂ, ਵੈਸੇ ਮੇਰੇ ਪਹਿਲਾਂ ਹੀ ਜਿਹੜੇ ਹੁਕਮ ਹੋ ਚੁੱਕੇ ਹੈਗੇ ਆ ਸਾਡੇ ਜ਼ਿਲ੍ਹੇ ਦੇ ਵਿੱਚ ਐਟਲੀਸਟ ਲਾਗੂ, ਉਹ ਇਹ ਹੈ ਕਿ ਤੁਹਾਨੂੰ ਖਾਦ ਦੀ ਕੋਈ ਦਿੱਕਤ ਨਾ ਆਵੇ, ਉਹਦੇ ਲਈ ਅਸੀਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ। ਉਹਦੇ ਵਿੱਚ ਡੀਆਰ ਕੋਆਪਰੇਟਿਵ ਨੇ, ਚੀਫ ਐਗਰੀਕਲਚਰ ਆਫੀਸਰ ਨੇ ਤੇ ਸਾਡੇ ਜਿਹੜੇ ਡੀਐਮ ਮਾਰਕਫੈਡ ਹੈਗੇ ਆ, ਉਹ ਹੈਗੇ ਆ। ਉਹ ਇਹ ਸਭ ਤੋਂ ਪਹਿਲੀ ਚੀਜ਼ ਇਹ ਇਨਸ਼ੋਰ ਕਰ ਰਹੇ ਹੈ ਕਿ ਜਿਹੜੀ ਰੇਸ਼ੀਓ ਹੈ, ਉਹ ਸਰਕਾਰ ਵੱਲੋਂ ਜਿਹੜੀ 60-40 ਨਿਰਧਾਰਿਤ ਕੀਤੀ ਗਈ ਹੈ, ਉਸੇ ਹਿਸਾਬ ਨਾਲ ਕੋਈ ਵੀ ਰੈਕ ਆਂਦਾ ਹੈ ਤਾਂ ਫਿਰ ਉਹ ਉਸ ਹਿਸਾਬ ਨਾਲ ਜਿਹੜੀ ਕੋਆਪਰੇਟਿਵਸ ਨੂੰ ਹੈ ਉਹ ਜਾਏ। ਬਟ ਕੋਆਪਰੇਟਿਵਸ ਦੇ ਵਿੱਚ ਵੀ ਜਿਹੜੀ ਜਾ ਰਹੀ ਹੈ, ਉਹ ਇਸੇ ਤਰ੍ਹਾਂ ਨਾ ਪਈ ਰਹੇ ਜਾਂ ਉਹਦੀ ਕੋਈ ਬਲੈਕ ਹੋਣ ਦੀ ਸੰਭਾਵਨਾ ਨਾ ਹੋਵੇ, ਉਹਦੇ ਲਈ ਉਹਦੀ ਡੇਲੀ ਮੋਨੀਟਰਿੰਗ ਜਿਹੜੀ ਹੈ ਅਸੀਂ ਰੋਜ਼ਾਨਾ ਕਰ ਰਹੇ ਹੈਗੇ। ਨਾ ਕੇਵਲ ਕੋਆਪਰੇਟਿਵ ਸੀ, ਅਸੀਂ ਇਨਫੈਕਟ ਜਿਹੜੀ ਪ੍ਰਾਈਵੇਟ ਦੁਕਾਨਾਂ ਹੈਗੀਆਂ ਉਹਨਾਂ ਦੀ ਵੀ ਕਰ ਰਹੇ ਹਾਂ। ਕੁਝ ਅਸੀਂ ਰੇਡਸ ਵੀ ਕੀਤੀਆਂ ਹੈਗੀਆਂ ਤੇ ਇਸ ਤੋਂ ਇਲਾਵਾ ਅਸੀਂ ਸਾਰੀ ਜਿੰਨੀ ਵੀ ਦੁਕਾਨਾਂ ਹੈਗੀਆਂ ਉਸ ਤੇ ਮੈਂਡੇਟਰੀ ਲਾਜ਼ਮੀ ਕੀਤਾ ਹੈਗਾ ਹੈ। ਮੈਂ ਹੁਕਮ ਜਿਹੜੇ ਪਾਸ ਕੀਤੇ ਹੈ, ਉਹ ਲਾਜ਼ਮੀ ਹੈ ਹਰੇਕ ਦੁਕਾਨ ਨੂੰ ਜਿਹੜਾ ਉਹਨਾਂ ਦਾ ਉਹਨਾਂ ਦੀ ਕੰਧ ਹੈ, ਉਸ ਤੇ ਉਹਨਾਂ ਨੇ ਡਿਸਪਲੇ ਕਰਨਾ, ਉਹਨਾਂ ਨੇ ਦਿਖਾਣਾ ਹੈ, ਦਰਸਾਉਣਾ ਹੈ ਕਿ ਉਹਨਾਂ ਕੋਲ ਕਿੰਨੀ ਡੀਏਪੀ, ਯੂਰੀਆ ਵਗੈਰਾ ਕਿੰਨੀ ਮਾਤਰਾ ਦੇ ਵਿੱਚ ਹੈਗੀ ਹੈ। ਇਹ ਲਾਜ਼ਮੀ ਕੀਤਾ ਗਿਆ ਹੈ। ਸੋ ਜੇਕਰ ਕੋਈ ਨਹੀਂ ਕਰ ਰਿਹਾ ਹੈਗਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਵੈਸੇ ਇਹ ਲਾਗੂ ਹੋ ਚੁੱਕਿਆ, ਮੇਰੇ ਕੋਲ ਤਸਵੀਰਾਂ ਵਗੈਰਾ ਵੀ ਆ ਗਈਆਂ ਹੈਗੀਆਂ। ਜਿੱਥੇ ਨਹੀਂ ਹੋਇਆ, ਤੁਸੀਂ ਸਾਨੂੰ ਦੱਸ ਸਕਦੇ ਹੋ।
ਹਾਂ, ਦੇਖੋ ਪ੍ਰੋਜੈਕਟ ਜਿਹੜੇ
ਪ੍ਰੋਜੈਕਟਸ ਦਾ ਮੈਂ ਇਹਨਾਂ ਨੂੰ ਟਾਈਮਲਾਈਨਸ ਜਿਹੜੀਆਂ ਹੈਗੀਆਂ, ਮੈਨੂੰ ਵੀ ਪਤਾ ਹੈ, ਮੈਂ ਹੁਣੇ ਟੇਕ ਚਾਰਜ ਜਿਹੜਾ ਕੀਤਾ ਹੈਗਾ, ਤਾਂ ਇੱਕ ਚੀਜ਼ ਸਾਡੇ ਧਿਆਨ 'ਚ ਜਿਹੜੀ ਆਈ ਸੀਗੀ ਕਿ ਕਾਫੀ ਚਿਰ ਤੋਂ, 2 ਸਾਲਾਂ ਤੋਂ ਕੁਝ ਪ੍ਰੋਜੈਕਟਸ ਜਿਹੜੇ ਸੀਗੇ ਲੰਮੀ, ਕਾਫੀ ਉਹਨਾਂ ਨੂੰ ਸਮਾਂ ਹੋ ਗਿਆ, 2-3 ਸਾਲ ਹੋ ਗਏ। ਸੋ ਅਸੀਂ NHAI ਨਾਲ ਸਪੈਸ਼ਲੀ ਟੇਕ ਅਪ ਕੀਤਾ। ਉਹਨਾਂ ਨੂੰ ਮੈਂ ਨੋਟਿਸ ਕੱਢ ਚੁੱਕੀ ਹਾਂ। ਉਹਨਾਂ ਨੇ ਮੈਨੂੰ ਇੱਕ ਟਾਈਮਲਾਈਨਸ, ਆਪਾਂ ਕਹਿੰਦੇ ਕਿ ਕਿਸ ਮਿਤੀ ਤੱਕ ਉਹ ਪ੍ਰੋਜੈਕਟ ਮੁਕੰਮਲ ਹੋ ਜਾਏਗਾ, ਉਹਨਾਂ ਨੇ ਮੈਨੂੰ ਇਹ ਬਣਾ ਕੇ ਦਿੱਤਾ ਹੈ। ਸੋ ਉਸ ਚੀਜ਼ ਨੂੰ ਅਸੀਂ ਫੋਲੋ ਔਨ ਕਰਾਂਗੇ। ਮੈਂ ਇੱਕ ਸੁਝਾਅ ਇੱਥੇ ਦੁਬਾਰਾ ਦੇਣਾ ਚਾਹੁੰਦੀ ਹਾਂ, ਮੈਂ ਦਿੰਨੀ ਆਈ ਹਾਂ ਕਿ ਜੇ ਅਸੀਂ ਇੱਕ ਮੰਥਲੀ ਮੀਟਿੰਗ ਕਿਸਾਨਾਂ ਨਾਲ ਕਰਦੇ ਰਹਾਂਗੇ ਤਾਂ ਕੁਝ ਜੋ ਰੂਟੀਨ ਦੇ ਵਿੱਚ ਵੀ ਕੋਈ ਇਸ਼ੂਜ਼ ਤੁਹਾਨੂੰ ਆਉਂਦੇ ਹੈ, ਉਹ ਹੱਲ ਹੁੰਦੇ ਰਹਿਣਗੇ। ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਆਪਸ਼ਨ ਨਹੀਂ ਹੋਊਗਾ। ਸੋ ਇਹ ਜ਼ਰੂਰ ਆਪਾਂ ਕਰ ਲਈਏ ਇੱਕ ਸਿਸਟਮ ਕਿ ਹਰ ਮਹੀਨੇ ਸਾਡੀ ਗੱਲਬਾਤ ਹੁੰਦੀ ਰਹੇ। ਸੋ ਅਸੀਂ ਉਸ ਚੀਜ਼ ਨੂੰ ਟੇਕ ਅਪ ਕਰਦੇ ਰਹਾਂਗੇ।
ਬਾਸਮਤੀ ਦੇ ਰੇਟ ਡਿੱਕੇ ਸੀਗੇ, ਉਹਦੇ ਬਾਰੇ?
ਬਾਸਮਤੀ ਬਾਰੇ ਜਿਹੜਾ ਸਾਨੂੰ ਪਤਾ ਲੱਗਿਆ ਹੈਗਾ ਕਿ ਐਕਸਪੋਰਟ ਡਿਊਟੀ ਹਟਾਉਣ ਦੇ ਬਾਵਜੂਦ ਕੁਝ ਰੇਟਸ ਘੱਟ ਆਏ ਹੈਗੇ ਹੈ, ਨਾ ਸਿਰਫ ਅੰਮ੍ਰਿਤਸਰ ਦੇ ਵਿੱਚ but basically I think Haryana ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ। ਸੋ ਇਹ ਚੀਜ਼ ਅਸੀਂ ਮਾਨਯੋਗ ਸੀਐਮ ਸਰ ਦੇ ਧਿਆਨ 'ਚ ਲੈ ਕੇ ਆਵਾਂਗੇ। ਉਹਨਾਂ ਨੂੰ ਅਸੀਂ ਆਲਰੇਡੀ ਇੱਕ ਚਿੱਠੀ ਜਿਹੜੀ ਹੈ ਬਣਾ ਕੇ ਭੇਜ ਰਹੇ ਹੈਗੇ ਹਾਂ।
ਪਰਾਲੀ ਤੇ ਕੁਛ ਜੀ?
ਪਰਾਲੀ ਦਾ ਮੈਂ ਸਾਰੇ ਕਿਸਾਨਾਂ ਨੂੰ ਇਹੀ ਕਹਾਂਗੀ ਜੀ, ਤੁਸੀਂ ਪਰਾਲੀ ਨਾ ਸਾੜੋ। ਤੇ ਅਸੀਂ ਇਸ ਵਾਰੀ ਤੁਹਾਡੇ ਲਈ ਜਿਹੜਾ ਹੈ 100 ਛੋਟੇ ਜਿਹੜੇ ਕਿਸਾਨ ਹੈਗੇ, 2.5 ਏਕੜ ਤੋਂ ਘੱਟ ਜਿਨ੍ਹਾਂ ਦੀ ਜ਼ਮੀਨ ਹੈਗੀ ਹੈ, ਉਹਨਾਂ ਦੀ ਪਹਿਲੀ ਵਾਰੀ ਹੋ ਰਿਹਾ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਪਹਿਲ ਕਦਮੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਮਤਲਬ ਕਿਉਂਕਿ ਜਿਹੜੇ ਸਾਡੇ ਛੋਟੇ ਕਿਸਾਨ ਹੈਗੇ, ਉਹਨਾਂ ਕੋਲ ਡੀਜ਼ਲ ਦੇ ਵਿੱਚ ਜੇ ਤੇਲ ਪਾਉਣ ਨੂੰ ਨਹੀਂ ਹੈਗਾ ਜਾਂ ਟਰੈਕਟਰ ਵੱਡਾ ਨਹੀਂ ਹੈਗਾ, ਤਾਂ ਉਹਨਾਂ ਨੂੰ ਬਹੁਤ ਸਮੱਸਿਆ ਆ ਜਾਂਦੀ ਹੈ। ਸੋ ਅਸੀਂ ਜਿਹੜੇ ਉਹ ਕਿਸਾਨ ਨੇ ਜਿਨ੍ਹਾਂ ਦੀ 2.5 ਏਕੜ ਤੋਂ ਘੱਟ ਹੈਗੀ ਹੈ, ਉਹਨਾਂ ਨੂੰ ਅਸੀਂ ਆਪ ਅਪਰੋਚ ਕਰਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਆਪ ਕਰਾਂਗੇ। ਸੋ ਇਹ ਇੱਕ ਪਹਿਲ ਕਦਮੀ ਕਰ ਰਹੇ, ਇੱਕ ਪਾਇਲਟ ਹੈ। ਜੇ ਇਹ ਸਕਸੈਸਫੁਲ ਹੋ ਜਾਂਦਾ, ਅਸੀਂ ਉੱਤੇ ਵੀ ਸੁਜੈਸਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ, ਹਾਂ, ਇੱਕ ਮਿੰਟ ਜੀ।
ਭਾਰਤਮਾਲਾ
ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਨਾ ਇੱਥੇ ਇੱਕ ਹੈਲਪਲਾਈਨ ਨੰਬਰ ਅਸੀਂ ਦਿੱਤੇ ਹੋਏ ਹੈ। ਮੈਂ ਚੀਫ ਸਾਹਿਬ ਨੂੰ ਕਹਾਂਗੀ ਕਾਈਂਡਲੀ ਇੱਥੇ ਤੁਸੀਂ ਬੋਲ ਵੀ ਦੇਣਾ ਜਿਹੜੇ ਸਾਡੇ ਹੈਲਪਲਾਈਨ ਨੰਬਰ ਹੈਗੇ ਹੈ। ਤੁਸੀਂ ਬਲਾਕ ਵਾਈਜ਼ ਉਹਨਾਂ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ। ਜਿਹੜੀ ਵੀ ਮਸ਼ੀਨ ਤੁਹਾਨੂੰ ਲੋੜੀਂਦੀ ਹੈ, ਅਸੀਂ ਆਪ ਪ੍ਰੋਵਾਈਡ ਕਰ ਰਹੇ ਹਾਂ। ਇਹ ਕਾਫੀ ਸਾਡੇ ਜਿਹੜੇ ਕਿਸਾਨ ਵੀਰ ਹੈਗੇ ਹੈ, ਉਹਨਾਂ ਨੇ ਸਾਨੂੰ ਉਹਨਾਂ ਨੇ ਜੋ ਹੈ ਕਾਲ ਕੀਤਾ ਸੀਗਾ ਉਸ ਹੈਲਪਲਾਈਨ ਤੇ, ਮਤਲਬ ਇੱਕ ਹਫਤਾ ਪਹਿਲਾਂ ਅਸੀਂ ਜਿਹੜੀ ਲਾਂਚ ਕੀਤੀ ਸੀਗੀ, ਕਾਫੀਆਂ ਨੂੰ ਅਸੀਂ ਸਨਦ ਵੀ ਦੇ ਚੁੱਕੇ ਹਾਂ। ਸੋ ਇਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਏਗੀ। ਸੋ ਇਸ ਚੀਜ਼ ਨੂੰ ਨਜਿੱਠਣ ਲਈ ਮੈਂ ਚੀਫ ਸਾਹਿਬ ਨੂੰ ਵੀ ਕਹਾਂਗੀ, ਤੁਸੀਂ ਇੱਕ ਵਾਰੀ ਸਾਰੇ ਨੰਬਰ ਬੋਲ ਦਿਓ ਤਾਂ ਜੋ ਅਸੀਂ ਨੋਟ ਕਰਾ ਦਈਏ। ਉਸ ਤੋਂ ਬਾਅਦ ਮੈਂ ਅਗਲਾ ਵੀ ਕਰਾਂਗੀ।
ਤੁਸੀਂ ਬੋਲ ਦਿਓ ਕੋਈ ਭਾਰਤਮਾਲਾ ਯੋਜਨਾ ਬੋਲ, ਚੱਲ ਬੋਲ।
ਕੋਈ ਨਹੀਂ, ਇੱਕ ਵਾਰੀ ਇੱਕ ਹਾਂਜੀ, ਤੁਸੀਂ ਨੰਬਰ ਬੋਲ ਦਿਓ ਜੀ ਤਾਂ ਜੋ ਸਾਰਿਆਂ
ਠੀਕ ਹੈ, ਠੀਕ ਹੈ ਸਰ।
ਨੰਬਰ ਹੈ ਨਹੀਂ।
ਨੂੰ ਪਤਾ ਹੋਣ।
ਤੁਸੀਂ ਨਾ ਜਿੰਨੇ ਵੀ ਆਪਣੇ ਬਲਾਕ ਖੇਤੀਬਾੜੀ ਅਫਸਰ ਦੇ ਹੈਗੇ ਆ ਦਫ਼ਤਰ, ਸਾਰੇ ਦੇ ਸਾਰੇ 9 ਦੇ 9 ਜਿਹੜੇ ਬਲਾਕ ਅਫਸਰ ਹੈ, ਉਹਨਾਂ ਦੇ ਜਿਹੜੇ ਸਾਰੇ ਤੁਸੀਂ ਮਸ਼ੀਨਰੀ ਜਿਹੜੀ ਕਿਸੇ ਵੇਲੇ ਵੀ ਤੁਸੀਂ ਫੋਨ ਕਰਕੇ ਉਹ ਪ੍ਰਾਪਤ ਕਰ ਸਕਦੇ ਹੋ। ਅਸੀਂ ਜਿਹੜੇ ਗਰੁੱਪਾਂ ਦੇ ਵਿੱਚ, ਫਾਰਮਰਸ ਦੇ ਵਿੱਚ, ਅਖਬਾਰਾਂ ਦੇ ਵਿੱਚ ਵੀ ਇਹਦੀ ਦੇ ਚੁੱਕੇ ਹਾਂ।
ਐਨਐਚਆਈ ਵਾਲਾ ਬੋਲ ਭਾਰਤਮਾਲਾ।
ਜਿਹੜੇ ਡਿਸਟ੍ਰਿਕਟ ਲੈਵਲ ਦੇ ਜਿਹੜੇ ਆਪਣੇ ਨੋਡਲ ਅਫਸਰ ਨੇ, ਉਹ ਯੋਗਰਾਜ ਵੀਰ ਸਿੰਘ ਜੀ, ਜਿਹੜੇ ਕਿ ਡਿਪਟੀ ਡਾਇਰੈਕਟਰ ਕੇਡਰ ਦੇ ਨੇ।
ਭਾਰਤਮਾਲਾ ਦਾ ਕੈਂਪ ਲਾਣੇ
ਬਾਕੀ ਇਹਨਾਂ ਦੇ ਜਿਹੜੇ ਅਸੀਂ 10 ਜਿਹੜੇ ਨੋਡਲ ਅਫਸਰ ਜਿਹੜੇ ਦਿਨ ਰਾਤ ਜਿਹੜੇ ਮਸ਼ੀਨਰੀ ਜਿਹੜੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਧੰਨਵਾਦ।
ਤੇ ਨੰਬਰ ਦੇ ਦਿੱਤੇ ਤੁਸੀਂ?
ਨੰਬਰ ਮੈਂ ਦੇ ਦਾਂਗਾ ਜੀ, ਡਿਟੇਲ ਲੈਣ ਲੰਪ ਲੈ।
ਨੰਬਰ ਬੋਲ ਦਿਓ। ਠੀਕ ਹੈ। ਅੱਛਾ, ਦੂਜਾ ਸੀਗਾ, ਹਾਂ, ਸਾਡਾ ਜਿਹੜਾ ਹੈਗਾ ਹੈ ਭਾਰਤਮਾਲਾ ਪ੍ਰੋਜੈਕਟ ਹੈ ਨਾ।
ਭਾਰਤਮਾਲਾ।
ਮੈਨੂੰ ਪਤਾ ਹੈਗਾ ਹੈ, ਮੈਂ ਲੁਧਿਆਣਾ ਤੋਂ ਆ ਰਹੀ ਹਾਂ, ਕਾਫੀ ਛੋਟੀ ਛੋਟੀ ਦਿੱਕਤਾਂ ਆ ਜਾਂਦੀ ਹੈ ਜਦੋਂ ਅਸੀਂ ਖੇਤਾਂ 'ਚ ਜਾਂਦੇ ਹਾਂ, ਉੱਥੇ ਸਾਨੂੰ ਪਤਾ ਲੱਗਦਾ ਹੈ, ਪਿੰਡਾਂ 'ਚ ਜਾਂਦੇ ਹਾਂ, ਪਹੁੰਚਦੇ ਹਾਂ, ਉੱਥੇ ਸਾਨੂੰ ਪਤਾ ਲੱਗਦਾ ਹੈ ਕਿ ਜਿੱਦਾਂ ਮੁਸ਼ਤਰਕੇ ਖਾਤੇ ਹੈ ਜਾਂ ਕਿਸੇ ਨੇ ਕੋਰਟ 'ਚ ਕੇਸ ਪਾਇਆ ਹੋਇਆ ਹੈ, ਉਸ ਕਰਕੇ ਕਾਫੀ ਦਿੱਕਤਾਂ ਆ ਜਾਂਦੀਆਂ ਹੁੰਦੀਆਂ ਅਕਸਰ। ਸੋ ਸਾਡਾ ਇਹ ਸੁਝਾਅ ਹੈਗਾ ਹੈ ਕਿ ਇਹ ਜਿਹੜਾ ਕਿ ਮੰਨਿਆ ਵੀ I think ਜਾਣਾ ਚਾਹੀਦਾ ਹੈਗਾ ਕਿ ਅਸੀਂ ਆਪਣੇ ਐਸਡੀਐਮਸ ਰਾਹੀਂ, ਸਾਡੇ ਨਾ ਹੁਣ ਐਸਡੀਐਮਸ ਦੀ ਬਦਲੀਆਂ ਹੋਈਆਂ ਸੀਗੀਆਂ ਰਾਤ, ਸਾਡੇ ਨਵੇਂ ਐਸਡੀਐਮਸ ਜੁਆਇਨ ਕਰ ਰਹੇ ਨੇ। ਅਸੀਂ ਕੈਂਪ ਮੋਡ ਦੇ ਵਿੱਚ ਤੁਹਾਡੇ ਪਿੰਡਾਂ 'ਚ ਹੀ ਆ ਕੇ ਆਪਣੀ ਪੂਰੀ ਟੀਮ ਲੈ ਕੇ, ਜਿਹਦੇ ਵਿੱਚ ਪਟਵਾਰੀ ਸਾਹਿਬ ਹੋਣਗੇ, ਤਹਿਸੀਲਦਾਰ ਸਾਹਿਬ ਹੋਣਗੇ, ਸਾਰੇ ਹੀ ਹੋਣਗੇ, ਉੱਥੇ ਹੀ ਅਸੀਂ ਟਰਾਈ ਕਰਾਂਗੇ ਤੁਹਾਡੀ ਮਦਦ ਦੇ ਨਾਲ ਕਿ ਜਿੱਥੇ ਜਿੱਥੇ ਦਿੱਕਤ ਆ ਰਹੀ ਹੈ ਉੱਥੇ ਹੀ ਸਮੱਸਿਆ ਇੱਕ ਤਾਂ ਆਪਾਂ ਹੱਲ ਕਰੀਏ। ਹੋ ਸਕਦਾ ਹੈ ਕਿ ਮੌਕੇ ਤੇ ਹੀ ਲੋਕਾਂ ਦੇ ਵਿੱਚ ਰਜ਼ਾਮੰਦੀ ਹੋ ਜਾਵੇ ਕਿ ਇੱਕ ਸਾਂਝਾ ਖਾਤਾ ਸੀਗਾ, ਉਹਦੇ ਵਿੱਚ ਅਸੀਂ ਸਾਰੇ ਹੈਗੇ ਹਾਂ, ਜਾਂ ਜੇ ਨਹੀਂ ਹੁੰਦਾ ਤਾਂ ਉਹਨੂੰ ਨਜਿੱਠਣ ਲਈ ਸਾਨੂੰ ਉੱਥੋਂ ਹੀ ਕੋਈ ਸੋਲੂਸ਼ਨ ਮਿਲ ਜਾਵੇ। ਸੋ ਇਹ ਚੀਜ਼ ਅਸੀਂ ਕੈਂਪ ਮੋਡ ਦੇ ਵਿੱਚ ਜਲਦ ਸ਼ੁਰੂ ਕਰਨ ਜਾ ਰਹੇ ਹਾਂ। ਮੇਰੇ ਐਸਡੀਐਮ ਸਾਹਿਬ ਜੁਆਇਨ ਕਰ ਲੈਣਗੇ ਤਾਂ ਉਹ ਡੇਟਸ ਅਸੀਂ ਤੁਹਾਨੂੰ ਪਿੰਡਾਂ 'ਚ ਪਹਿਲਾਂ ਹੀ 2-3 ਦਿਨ ਪਹਿਲਾਂ ਹੀ ਮੁਨਾਦੀ ਕਰਾ ਕੇ ਅਨਾਉਂਸਮੈਂਟਸ ਕਰਾ ਦਾਂਗੇ।
ਹਾਂ, ਬਸ ਇੱਕ ਨੋਡਲ ਅਫਸਰ ਤੁਸੀਂ ਨਿਯੁਕਤ ਕੀਤਾ ਸੀ, ਜਿਹਨੂੰ ਦਰਖਾਸਤਾਂ ਬਹੁਤ ਨੇ, ਅਸੀਂ ਮੰਡੇ ਦੇ ਮੰਡੇ ਦੇਈ ਜਾਵਾਂਗੇ।
ਜੀ, DRO ਸਾਹਿਬ ਨੂੰ, ਹਾਂਜੀ।
ਉਹਦਾ DRO ਸਾਹਿਬ ਨੋਡਲ ਅਫਸਰ ਹੈ, ਉਹਦੇ ਕੋਲ ਸਾਡੀਆਂ ਲੋਕਲ ਸ਼ਿਕਾਇਤਾਂ ਚਲੀਆਂ ਜਾਣੀਆਂ।
ਜੀ ਜੀ ਜੀ, ਬਿਲਕੁਲ ਠੀਕ ਹੈ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।
ਹਾਂਜੀ, thank you ਜੀ।
ਹਾਂ,
ਇਹ
ਇਹ ਕਰ ਦੇਣਗੇ ਐਲਾਨ।
ਕਰ ਦੇਣ। ਤੁਸੀਂ ਨਸ਼ਿਆਂ ਬਾਰੇ ਬੋਲ ਦੋ ਜੇ, ਤੇ ਜਿਹੜੇ ਕਿਸਾਨ ਲਾਏ ਆ ਉੱਥੇ RPF ਨੇ, ਮਤਲਬ ਸਾਡੇ ਉਹ ਕਿਸਾਨ, ਉਹਨਾਂ ਬਾਰੇ ਕੀ ਹੋਇਆ?
ਹਾਂਜੀ,
ਰਾਜਪੁਰਾ।
ਅੱਛਾ,
ਹਾਂ, ਠੀਕ ਠੀਕ।
ਨਸ਼ਿਆਂ ਦੇ ਖਿਲਾਫ ਪੁਲਿਸ ਜਿਹੜੀ ਆ ਪੂਰੇ ਐਕਟਿਵਲੀ ਕੰਮ ਕਰ ਰਹੀ ਹੈ। ਮੇਰੇ ਵੱਲੋਂ ਪੂਰੇ ਡਾਊਨ ਦਾ ਲਾਈਨ ਇਹ ਇੰਸਟਰਕਸ਼ਨਸ ਨੇ, ਜੇ ਕਿਸੇ ਨੂੰ ਕਿਸੇ ਨੇ ਨਸ਼ੇ ਦੇ ਵਿਰੁੱਧ ਕਿਸੇ ਨਸ਼ਾ ਤਸਕਰ ਦਾ ਨੰਬਰ ਦੇਣਾ ਹੈ, ਉਹ ਮੇਰੇ ਨਾਲ ਸ਼ੇਅਰ ਕਰ ਸਕਦਾ। ਆਪਣਾ ਉਸਦੀ ਜਿਹੜੀ ਹੈ ਆਈਡੈਂਟੀਟੀ ਉਹ ਡਿਸਕਲੋਜ਼ ਨਹੀਂ ਹੋਏਗੀ, ਉਹਦਾ ਨਾਂ ਗੁਪਤ ਰੱਖਿਆ ਜਾਏਗਾ। ਤੇ ਤੁਸੀਂ ਦੇਖੋਗੇ ਪ੍ਰੋਪਰਟੀ ਜਿਹੜਾ ਨਸ਼ਾ ਤਸਕਰ ਹੈ, ਪੁਲਿਸ ਜਿਹੜਾ ਹੈ ਇੱਕ ਅਭਿਆਨ ਚਲਾਇਆ ਹੋਇਆ ਕਿ ਉਹਦੀ ਜਿਹੜੀ ਨਸ਼ਾ ਤਸਕਰ ਦੀ ਪ੍ਰਾਪਰਟੀ ਆ ਉਹ ਅਸੀਂ ਫ੍ਰੀਜ਼ ਕਰਾਉਣ ਲੱਗੇ ਹੋਏ ਆ। ਸੋ ਇਸ ਤਰੀਕੇ ਨਾਲ ਜਿਹੜਾ ਹੈ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ ਸਰਕਾਰ ਵੱਲੋਂ, ਪੁਲਿਸ ਇਹਦੇ ਵਿੱਚ ਪੂਰੇ ਜ਼ੋਰ ਨਾਲ ਲੱਗੀ ਹੋਈ ਹੈ। ਜਿੱਥੋਂ ਤੱਕ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਰਾਜਪੁਰੇ ਵਾਲਾ, ਰਾਜਪੁਰੇ ਕੁਝ ਕਿਸਾਨ ਜਿਹੜੇ ਹੈ ਉਹ ਦੱਸਿਆ ਗਿਆ ਸੀ ਕਿ ਟ੍ਰੇਨ ਤੋਂ, ਹਾਂ, ਆਰਪੀਐਫ ਵੱਲੋਂ ਟ੍ਰੇਨ ਤੋਂ ਉਤਾਰੇ ਗਏ ਆ।
ਹਾਂ, ਆਰਪੀਐਫ।
ਉਹ ਮਸਲਾ ਸੌਰਟ ਆਊਟ ਹੋ ਗਿਆ। ਉਹ ਕਿਸਾਨ ਵੀਰ ਜਿਹੜੇ ਆ ਅਗਲੀ ਟ੍ਰੇਨ 'ਚ ਜਿਹੜੇ ਆ ਚੜ੍ਹ ਗਏ ਸੀ ਤੇ ਉਹ ਉਸ ਮਸਲਾ ਹੈ ਸੌਰਟ ਆਊਟ ਹੋ ਗਿਆ ਸੀ।
ਚਲੋ ਠੀਕ ਹੈ, ਚੈੱਕ ਵਗੈਰਾ ਦੇ ਦਿਓ।
ਧੰਨਵਾਦ।
ਆਜੋ ਜ਼ਿਲ੍ਹਾ ਪ੍ਰਧਾਨ ਜੀ, ਸਾਡੇ ਕੀ ਫੜਾਉਣਾ ਸਾਨੂੰ, ਲਿਆਓ ਜੀ। ਆਜੋ ਜ਼ਿਲ੍ਹਾ ਪ੍ਰਧਾਨ ਜੀ।
ਅਸੀਂ ਅਪਾਇੰਟਮੈਂਟ ਲੈਟਰਸ ਦੇ ਦੇਣੇ।
ਹਾਂ ਦੇ, ਜੋ ਵੀ ਹੈਗਾ, ਜੋ ਵੀ ਦੇਣਾ, ਜਿੱਥੇ ਚੈੱਕ ਹੈ ਜਾਂ ਚੈੱਕ।
ਹਾਂਜੀ, ਆਜੋ ਕਲੇਰ ਬਾਲਾ ਜੀ, ਆਓ। ਲਓ ਜੀ। ਨਹੀਂ, ਉਹ ਆਏ ਨਹੀਂ ਹੈਗੇ। ਹਾਂ, ਦੇ ਦਿਆਂਗੇ, ਕੈਂਪ ਵੀ ਲਾ ਦਿਆਂਗੇ, ਤੁਹਾਡੇ ਬੰਦੇ ਅਫਸਰ ਸੱਦ। ਠੀਕ ਹੈ, ਹਾਂ ਠੀਕ ਹੈ, ਪ੍ਰੈਸ ਦੇ ਸਾਹਮਣੇ ਆ ਜਾਓ।
ਪਿੰਡ ਹੈ ਜੀ ਆਪਣਾ, ਆ ਜਾਓ ਇੱਧਰ, ਇੱਧਰ ਆਓ।
ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜੀਆਂ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਉਹ ਖੁਦ ਆ ਕੇ ਜਾਣਕਾਰੀ ਦਿੱਤੀ ਗਈ ਹੈ। ਜ਼ਿਆਦਾਤਰ ਮੰਗਾਂ ਐਸੀਆਂ ਸੀ ਜਿਹੜੀਆਂ ਪ੍ਰਸ਼ਾਸਨਿਕ ਪੱਧਰ ਤੇ ਹੱਲ ਹੋਣ ਵਾਲੀਆਂ ਸੀ, ਪਰ ਕੁਝ ਐਸੀਆਂ ਨੇ ਜਿਹੜੀਆਂ ਸਰਕਾਰ ਦੇ ਅੱਗੇ ਰੱਖਣੀਆਂ ਨੇ ਔਰ ਸਰਕਾਰ ਦੇ ਨਾਲ ਮੀਟਿੰਗ ਤੈਅ ਹੋਈ ਹੈ 5 ਅਕਤੂਬਰ ਦੀ।
ਤੁਹਾਡੇ ਅਫਸਰ ਸੱਦ ਕੇ ਵੰਡਦਾ।
ਜੋ ਜਾਣਕਾਰੀ ਦਿੱਤੀ ਗਈ ਹੈ ਡਿਪਟੀ ਕਮਿਸ਼ਨਰ ਵੱਲੋਂ, 5 ਅਕਤੂਬਰ ਨੂੰ 11 ਵਜੇ ਕਿਸਾਨਾਂ ਦੀ ਸਰਕਾਰ ਦੇ ਨਾਲ ਮੁਲਾਕਾਤ ਹੋਏਗੀ।
ਇਹ ਓਰੀਜਨਲ ਹੈ ਤੇ ਫੜ ਆਹ ਦੇਖੋ ਜੀ, ਤਿੰਨ ਇਹ ਓਰੀਜਨਲ ਆ, ਅਸੀਂ ਕਾਪੀ ਲੈਣੀ ਸੀ। ਇਹ ਤਿੰਨ ਜਿਹੜੇ ਆ ਉਹ ਲੈਟਰ ਹੈਗੇ ਨੌਕਰੀਆਂ ਦੇ, ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਸ਼ਹੀਦ ਪਰਿਵਾਰਾਂ ਨੂੰ। ਠੀਕ ਠੀਕ ਹੈ, ਚਲਾ ਦਿਓ। ਚੈੱਕ ਲੈ ਆਓ ਜੀ, ਚੈੱਕ ਕਿਹੜੇ ਕਿਹੜੇ ਦੇ ਦਿਓ। ਹਾਂ, ਅੱਗੇ ਕਰ ਦਿਓ ਥੋੜਾ। ਠੀਕ, ਉਹ ਕਹਿੰਦੇ ਇੱਕ ਵਾਰੀ ਫੋਟੋ ਖਿਚਾ ਦਿਓ ਜੀ। ਮੈਡਮ ਜੀ, ਫੋਟੋ ਖਿਚਾ ਦਿਓ, ਲੈਟਰ ਦਿਖ ਪਵੇ ਉਹਨਾਂ ਨੂੰ। ਨਾਂ ਬੋਲ ਦਿਓ ਜੀ ਤਿੰਨੇ ਕਿਹੜੇ ਕਿਹੜੇ ਆ, ਥੋੜਾ ਸਪਸ਼ਟ ਹੋ ਜਾਊਗਾ। ਤੁਸੀਂ ਬੋਲ ਦਿਓ ਸਰ।
ਇਹਦੇ ਵਿੱਚ ਇੱਕ ਹੈਗਾ ਜੀ ਆਪਣਾ ਰਣਜੋਤ ਸਿੰਘ ਪੁੱਤਰ ਬਲਕਾਰ ਸਿੰਘ, ਤੇ ਦੂਸਰਾ ਜਗਦੀਪ ਸਿੰਘ ਪੁੱਤਰ ਕੁਲਵੰਤ ਸਿੰਘ, ਮਨਿੰਦਰ ਸਿੰਘ ਪੁੱਤਰ ਬਲਦੇਵ ਸਿੰਘ।
ਤਿੰਨ ਹੋ ਗਏ ਜੀ ਕੰਪਲੀਟ। ਠੀਕ ਹੈ ਜੀ, ਦੂਜੇ ਚੈੱਕ ਲਾਇਓ ਜੀ।
ਹਾਂ, ਨਾ ਬੋਲ।
ਰਣਜੋਤ ਸਿੰਘ ਤੇ ਬਲਵਿੰਦਰ ਸਿੰਘ ਜੀ।
ਜ਼ਖਮੀਆਂ ਦੇ ਚੈੱਕ
ਜਿਹੜੇ ਜ਼ਿਆਦਾ 50% ਤੋਂ ਅਬਵ ਜਿਹੜੇ
190 ਵਾਲਾ ਵੀ ਦੇ ਦਿਓ, 19 ਵਾਲਾ। ਅੱਛਾ ਅੱਛਾ, ਠੀਕ ਹੈ, 4 ਹੋ ਗਏ ਜ਼ਖਮੀ ਵਾਲੇ, 50,000 ਵਾਲਾ। ਠੀਕ ਹੈ ਜੀ। 190 ਵਾਲਾ ਕਲੈਕਟਿਵ। ਠੀਕ ਹੈ, ਚਲੋ ਜੀ, ਕਰਕੇ
ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਜਿਹੜੇ ਸੰਦਾਂ ਦੀ ਮਸ਼ੀਨਰੀ ਦੇ ਇੰਚਾਰਜ ਨੇ ਯੋਗਰਾਜਦੀਪ ਸਿੰਘ, ਉਹਨਾਂ ਦਾ ਨੰਬਰ ਹੈ 8872007540। ਨੋਟ, ਕਿਰਪਾ ਕਰਕੇ ਸਾਰੇ ਕਿਸਾਨ ਵੀਰ ਜਿਹੜੇ ਆ, ਜਿਹੜੇ ਇਹ ਮਸ਼ੀਨਰੀ ਦੇ ਮਾਡਲ ਅਫਸਰ ਬਣਾਏ ਨੇ, ਉਹ ਕਿਰਪਾ ਕਰਕੇ ਨੋਟ ਕਰ ਲੈਣ। ਤਰਸਿੱਕਾ ਲਈ ਹਰਮਨਜੀਤ ਸਿੰਘ ਏਡੀਓ 9646566262। ਚੁਗਾਵਾਂ ਲਈ ਜਗਦੀਪ ਸਿੰਘ ASI 9592689897। Majitha Harjinder Singh ADO 9855819697। Jandiala Guru Pukar Singh ASI 8872200005। Verka Mohit 9888711976। Attari Manik Devgan ASI 8437962059। Raiya Sudeep Singh DTM 9888848525। Ajnala Sukhmeet Singh junior technician 9914559300। Harsa Cheema Mandeep Singh ADO 8872366257। ਅਸੀਂ ਇਹਨਾਂ ਨੂੰ WhatsApp ਵੀ ਕਲੇਰਵਾਲਾ ਇਹਨਾਂ ਨੂੰ ਭੇਜ ਦਿੰਦੇ ਹਾਂ ਤਾਂ ਕਿ ਸਾਰੇ ਕਿਸਾਨਾਂ ਤੱਕ ਇਹ ਨੰਬਰ ਪਹੁੰਚ ਜਾਣ।
ਠੀਕ ਹੈ, ਪ੍ਰੈਸ ਵਾਲੇ ਗੱਲ ਕਰਨੀ ਕਰ ਲਓ, ਫਿਰ ਅਸੀਂ ਲੱਗੇ ਰਹਿਣਾ ਲੰਮਾ ਟਾਈਮ। ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ ਜੀ, ਮਿਹਰਬਾਨੀ। ਉਹਨਾਂ ਨਾਲ ਗੱਲ ਕਰ ਲਓ ਕਰਨੀ ਜਿਹੜਾ।
ਤਾਂ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਪਹੁੰਚੇ ਸੀ ਧਰਨੇ ਵਾਲੀ ਜਗ੍ਹਾ ਤੇ, ਰੇਲਵੇ ਟਰੈਕ ਦੇ ਨੇੜੇ ਜਿੱਥੇ ਕਿਸਾਨ ਬੈਠੇ ਸੀ। ਉਹਨਾਂ ਵੱਲੋਂ ਜੋ ਵੀ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ, ਜਿਹੜੀਆਂ ਜਿਹੜੀਆਂ ਗੱਲਾਂ ਤੇ ਸਹਿਮਤੀ ਬਣੀ ਹੈ, ਉਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੁਝ ਕਿਸਾਨ ਜਿਨ੍ਹਾਂ ਦੀ ਪਿਛਲੇ ਸਮੇਂ 'ਚ ਅੰਦੋਲਨ ਦੇ ਦੌਰਾਨ ਮੌਤ ਹੋਈ ਸੀ, ਉਹਨਾਂ ਨੂੰ ਮੁਆਵਜ਼ੇ ਦੇ ਚੈੱਕ ਦਿੱਤੇ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ
ਇੱਧਰ ਆ ਜਾਓ।
ਅਸੀਂ ਇਹਨਾਂ ਨੂੰ ਜਿਹੜਾ
ਦੇ ਚੈੱਕ ਦਿੱਤੇ।
ਆ ਕਿਹੜੇ ਕਿਸਾਨ ਜਿਹੜੇ ਪਰੇ ਜਾ ਰਹੇ?
ਕਿਹਾ ਹੈਗਾ, ਅਸੀਂ ਕੁਝ ਕਰ ਲਈ।
ਦੇਖੋ ਝੰਡਾ ਲੈ ਕੇ ਕਿਹੜਾ ਵਾ, ਆਓ ਵੇਖਿਓ, ਬੜੇ ਕਿਹੜਾ ਝੰਡਾ ਲੈ ਕੇ ਗਿਆ ਬਾਹਰ। ਇੱਧਰ ਆਓ, ਪਿੰਡ ਪੁੱਛੋ ਕਿਹੜਾ। ਅਜਨਾਲੇ ਦੇ ਲੱਗਦੇ ਆ। ਹਾਂ, ਕਾਪੀਆਂ ਦੇ ਦਿਓ ਸਾਨੂੰ ਚੈੱਕ, ਇੱਕ 90 ਦਾ ਸਾਨੂੰ ਦੇ ਦਿਓ ਨਾ, ਇੱਕ 90 ਵਾਲਾ। ਠੀਕ ਆ, ਉਹ ਦੇ ਦਿਓ, ਬਾਕੀ ਤਾਂ ਕੋਈ ਗੱਲ ਨਹੀਂ।
ਠੀਕ ਹੈ, ਇੱਧਰ ਆ ਜਾਓ ਬਈ ਸਾਰੇ ਬੈਠੋ,
ਹਾਂਜੀ, ਸੋ
ਹਾਂਜੀ ਸਰ, ਮੈਮ, ਕੀ ਕਹਿਣਾ ਚਾਹੋਗੇ ਜੋ ਕਿਸਾਨਾਂ ਦਾ ਐਲਾਨ ਕੀਤਾ ਗਿਆ ਸੀ ਰੇਲ ਅੰਦੋਲਨ ਨੂੰ ਲੈ ਕੇ, ਕੀ ਸਹਿਮਤੀ ਬਣੀ ਹੈ ਜੀ ਹੁਣ ਤੱਕ?
ਪ੍ਰਭਾਵ ਪੈਂਦਾ ਪ੍ਰਸ਼ਾਸਨ ਤੇ, ਬਹਿ ਜਾਓ। ਕਿਸੇ ਨੂੰ ਸਾਨੂੰ ਗਰਮੀ ਗੁਰਮੀ ਆਉਣ ਦੀ ਕੋਈ ਬਥੇਰੀ ਕੰਮ ਕਰਦੇ ਗਰਮੀ 'ਚ। ਬਹਿ ਜਾਓ ਮੇਰੇ ਵੀ, 2 ਮਿੰਟਾਂ ਹੀ ਬਹਿ ਜਾਓ।
ਐਕਚੁਅਲੀ ਇਹਨਾਂ ਦੇ ਕੋਈ ਲੌਂਗ ਪੈਂਡਿੰਗ ਜਿਹੜੇ ਕੁਝ ਕੇਸਿਸ ਸੀਗੇ, ਜਿਹੜੇ ਕਿ ਸ਼ੰਭੂ ਬਾਰਡਰ ਦੇ ਵਿੱਚ ਕੁਝ ਕਿਸਾਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਨੂੰ ਨੌਕਰੀ, ਕੁਛਾਂ ਨੂੰ ਨੌਕਰੀ ਤੇ ਕੁਛਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ।
ਇੱਧਰੋਂ ਹੁਕਮ, ਇੱਧਰ ਵੀ ਗੇਟ ਖੜੇ ਆ, ਬੈਠ ਜਾਓ। ਜਿੱਥੇ ਜਗ੍ਹਾ ਮਿਲਦੀ ਬਹਿ ਜਾਓ ਮੇਰੇ ਵੀਰ, ਬਹਿ ਜਾਓ, ਬਹਿ ਜਾਓ। ਠੀਕ ਹੈ, ਬੈਠ ਜਾਓ, ਨਿਬੜ ਗਿਆ ਕੰਮ ਆਪਣਾ, ਬੈਠ ਜਾਓ ਮੇਰੇ ਵੀਰ,
ਉਹ ਚੀਜ਼ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ।
ਬੈਠ ਜਾਓ।
ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਜੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ ਹੈਗਾ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ।
ਇੱਕ ਤਾਂ ਆਉਣ ਵਾਲੇ ਸਮੇਂ ਵਿੱਚ ਹਰ ਪਿੰਡ ਦੇ ਵਿੱਚ ਮਾਵਾਂ ਭੈਣਾਂ ਦੀ ਕਮੇਟੀ ਬਣਾਉਣੀ ਆਪਾਂ, ਉਹਦੇ ਵਾਸਤੇ ਡੇਟਾਂ ਦੇਤੀਆਂ ਆਪਾਂ। ਇਹ 24 ਅਕਤੂਬਰ ਤੋਂ ਲੈ ਕੇ ਨਵੰਬਰ ਤੱਕ ਕਮੇਟੀਆਂ ਬਣਾਉਣੀਆਂ ਸਾਰੇ ਪੰਜਾਬ ਆਪਣਾ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉਹਦੀ ਤਿਆਰੀ ਕਰ ਲਓ।
ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ, NHAI ਦੇ ਖਾਤੇ 'ਚ ਬੋਲਦੀਆਂ ਨੇ।
ਬਾਕੀ 3 ਅਕਤੂਬਰ ਨੂੰ ਰੇਲ ਰੋਕੋ ਹੋਣਾ ਵਾ ਸਾਡਾ ਇੱਥੇ 2 ਘੰਟੇ ਵਾਸਤੇ, ਜਿਹੜਾ ਨੈਸ਼ਨਲ ਲੈਵਲ ਦਾ ਉਹ 2 ਘੰਟੇ ਆ, ਜਿਹੜਾ ਸਰਕਾਰ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਤੇ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਮੰਗਾਂ।
ਸੋ ਇਹ ਕਾਫੀ ਚੀਜ਼ਾਂ। ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ।
ਤੇ ਸਾਰਿਆਂ ਨੂੰ ਬੇਨਤੀ ਆ ਵੀ ਪਰਿਵਾਰਾਂ ਸਮੇਤ ਆਏ, ਚਾਹੇ ਬੱਚੇ ਆ ਛੋਟੇ, ਚਾਹੇ ਪਰਿਵਾਰ ਆ, 2 ਘੰਟਿਆਂ ਵਾਸਤੇ ਕੋਈ ਮਸਲਾ ਨਹੀਂਗਾ।
ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੇ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ।
ਇਹ ਭਾਈ ਹੋ ਜਾਊਗਾ ਵੀ 2 ਘੰਟੇ ਹੋਣਾ, ਠੀਕ ਹੈ, 12 ਤੋਂ 2, ਠੀਕ ਹੈ ਜੀ।
ਉਹਦੇ ਲਈ ਅਸੀਂ ਜਿਹੜੇ 100 ਛੋਟੇ ਕਿਸਾਨ ਹੈਗੇ 2.5 ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ।
ਇਸ ਕਰਕੇ ਬੇਨਤੀ ਹੈ ਵੀ ਸਾਰੇ ਦੇ ਸਾਰੇ ਪਰਿਵਾਰਾਂ ਸਮੇਤ ਇੱਥੇ ਅਸੀਂ ਪਹੁੰਚਣਾ ਵਾ। ਸਾਰਿਆਂ ਨੂੰ ਬੇਨਤੀ ਆ ਵੀ 2 ਘੰਟੇ ਦਾ ਸਾਡਾ ਪ੍ਰੋਗਰਾਮ ਹੋਣਾ, ਉਹ 3 ਅਕਤੂਬਰ ਆ, ਅੱਜ ਹਾਲੇ 25 ਅਕਤੂਬਰ ਹੋਈ ਆ, ਉਹਦੇ ਵਿੱਚ 8-9 ਦਿਨ ਹੈਗੇ ਆ ਹਾਲੇ ਤਿਆਰੀ 'ਚ।
ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰਸ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੋਂ ਤੁਸੀਂ ਦੇਖਿਆ ਹੀ ਹੋਣਾ ਹੈ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਬਾਕੀ ਪੂਰੇ ਜਾਗਦੇ ਰਹੋ, ਕਿਸੇ ਵੀ ਜੋ ਗੱਲਾਂ ਕਹੀਆਂ ਪੂਰੀਆਂ ਨਹੀਂ ਹੁੰਦੀਆਂ, ਆਪਾਂ ਫੇਰ ਦੁਬਾਰੇ ਆ ਜਾਂਗੇ।
ਇਹ ਚੱਕਿਆ ਜਾਏਗਾ ਜੀ,
ਇਸ ਕਰਕੇ
ਮੈਮ, ਕਿੰਨੀਆਂ ਮੰਗਾਂ ਹੈਗੀਆਂ ਸੀ ਉਹਨਾਂ?
ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ।
10 ਨਵੰਬਰ ਨੂੰ ਫੇਰ ਅੰਮ੍ਰਿਤਸਰ ਦਾ ਜਥਾ
ਹਾਂਜੀ
ਇੱਕ ਚੈੱਕ ਵੀ ਵੰਡੇ ਗਏ, ਕਿੰਨੀ ਨੌਕਰੀਆਂ ਵੰਡੀਆਂ ਗਈਆਂ?
ਸ਼ੰਭੂ ਮੋਰਚੇ ਵੱਲ ਜਾਣਾ ਵਾ,
ਜੀ, ਨੌਕਰੀਆਂ
ਨੌਕਰੀਆਂ ਕਿੰਨੀਆਂ ਵੰਡੀਆਂ?
ਉਹਦੀ ਵੀ ਆਪਾਂ ਤਿਆਰੀ ਕਰਨੀ ਆ ਨਾਲ ਦੀ ਨਾਲ।
ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ, ਉਹ ਦੋ ਸੀਗੇ, ਉਹ ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਜਿਹੜੇ ਫੰਡਾਂ ਦੇ ਹਿਸਾਬ ਕਿਤਾਬ ਕਰ ਲਓ, ਪਿੰਡਾਂ ਦੇ ਗੁਰਦੁਆਰਿਆਂ 'ਚ ਬੋਲ ਦਿਓ। ਤੇ 5 ਅਕਤੂਬਰ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਫੰਡ ਇਕੱਠਾ ਕਰਨ ਸ਼ੁਰੂ ਹੋ ਜਾਣ।
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪਿਊਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ।
ਔਰ ਵਿੱਚ ਵਿੱਚ ਫੰਡ ਇਕੱਠੇ ਕਰਨੇ ਆ, ਨਾਲੇ ਮਾਤਾਵਾਂ ਭੈਣਾਂ ਦੀਆਂ ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਵਾ। ਔਰ ਫਿਰ ਅਸੀਂ ਜ਼ੋਨਾਂ ਦੀਆਂ ਬੀਬੀਆਂ ਦੀਆਂ ਆਗੂਆਂ ਦੀ ਚੋਣ ਕਰਾਂਗੇ।
ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪਿਊਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ।
ਇਹ ਸਾਰੇ ਲਗਭਗ ਜ਼ੋਨਾਂ ਕੱਥੂ ਨੰਗਲ, ਬਾਬਾ ਬੁੱਢਾ ਜੀ, ਟਾਹਲੀ ਸਾਹਿਬ, ਮਜੀਠਾ, ਇਹਦੋਗਾ ਘੜਟਿੱਕਾ, ਮਹਿਤਾ, ਬਾਬਾ ਬਕਾਲਾ 1, 2,
ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀਆਂ ਇਹਨਾਂ ਦੀ ਮੰਗਾਂ
ਟਾਂਗਰਾ, ਜੰਡਿਆਲਾ ਗੁਰੂ,
ਜੀ
ਹੋਣਗੀਆਂ ਉਹ
ਬਾਬਾ ਨੌ
ਜੀ ਜੀ
ਜਲਦੀ ਪੂਰੀਆਂ ਹੋ ਜਾਣ, ਧਰਨੇ
ਸਿੰਘ ਜੀ, ਬਾਬਾ ਨੌ
ਜੀ ਮੈਨੂੰ ਲੱਗਦਾ ਹੈ
ਪ੍ਰਦਰਸ਼ਨ ਨਾ ਕਰਨੇ ਪੈਣ।
ਸਿੰਘ ਜੀ, ਇਹ ਤੋਂ ਬਾਅਦ ਰਾਮ ਤੀਰਥ, ਲੋਪੋਕੇ, ਜਗਾਵਾਂ ਤੇ ਬਾਕੀ ਜ਼ੋਨਾਂ।
ਕਿ ਇਹ ਬਿਹਤਰ ਇੱਕ ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿੰਦੇ ਹੁੰਦੇ ਹੈ, ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਐਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ।
ਸਾਰਿਆਂ ਦੇ ਵਿੱਚ ਅਸੀਂ ਡੇਟਾਂ ਤੁਹਾਡੇ ਆਗੂਆਂ ਨੂੰ ਦੇ ਦਿੱਤੀਆਂ ਵਾ, ਉਹਨਾਂ ਨੂੰ ਬੋਲ ਦਿੱਤਾ ਵਾ ਕਿ ਇਹਨਾਂ ਨੂੰ ਬੀਬੀਆਂ ਦਾ ਇਕੱਠ ਕਰਕੇ ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਇਕੱਠ ਕਰਕੇ ਪਿੰਡਾਂ 'ਚ ਬੀਬੀਆਂ ਦੀਆਂ ਪਿੰਡ ਕਮੇਟੀਆਂ ਬਣਾਉਣੀਆਂ, ਆਗੂ ਚੁਣਨੇ ਆ, ਫਿਰ ਜ਼ੋਨ ਦੀ ਅਸੀਂ ਕਮੇਟੀ ਚੁਣਨੀ ਆ।
ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ, ਬਹੁਤ ਵਧੀਆ ਇੱਕ ਚੀਜ਼ ਹੈ, ਜਿਹੜੀ ਕਿ ਇਹ ਜੇ ਹੋ ਜਾਵੇ, ਸਾਰਿਆਂ ਦੀ ਭਲਾਈ ਹੋਵੇਗੀ।
ਜੇ ਐਡਾ ਵੱਡਾ ਜਿੰਨੀ ਦੇਰ ਤੱਕ ਮਾਵਾਂ ਭੈਣਾਂ ਅੱਧੀ ਆਬਾਦੀ ਔਰਤਾਂ ਦੀ ਸਾਡੇ ਵਿੱਚ ਸ਼ਾਮਲ ਨਹੀਂ ਹੁੰਦੀ, ਮੋਦੀ ਸਰਕਾਰ ਖਿਲਾਫ ਏਡਾ ਵੱਡਾ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ।
ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, DAP ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡੇ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ।
ਔਰ ਜਿਹੜਾ ਖੱਟੜ ਸਾਹਿਬ ਅੱਜ ਬਿਆਨ ਦਾਗ ਰਹੇ ਆ, ਮੈਂ ਕਹਿੰਦਾ ਜਿਹੜੇ ਪਾਪ ਕਮਾਏ ਹੁੰਦੇ ਆ ਨੰਗੇ ਹੋ ਜਾਂਦੇ ਆ।
ਅਸੀਂ DPRO ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹਾਂ ਤੇ ਇਹ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ DAP urea ਵਗੈਰਾ ਹੈਗਾ।
ਉਹ ਬੋਲਦੇ ਆ ਕਿ ਅਸੀਂ ਰਸਤਾ ਰੋਕਿਆ ਸ਼ੰਭੂ ਵਾਲਾ, ਇਸ ਕਰਕੇ ਰੋਕਿਆ ਕਿ ਹਰਿਆਣੇ ਦੇ ਕਿਸਾਨ ਖੁਸ਼ ਆ ਰਸਤਾ ਰੋਕਣ ਨੂੰ। ਅਸੀਂ ਵਪਾਰੀਆਂ ਨੂੰ ਕਹਿੰਦੇ ਆ, ਟਰਾਂਸਪੋਰਟਰਾਂ ਨੂੰ ਕਹਿੰਦੇ ਆ, ਅਸੀਂ ਆਮ ਲੋਕਾਂ ਨੂੰ ਕਹਿੰਦੇ ਆ ਵੀ ਖੱਟੜ ਸਾਹਿਬ ਦਾ ਬਿਆਨ ਸੁਣ ਲਓ, ਪਾਪ ਨੰਗੇ ਹੋ ਗਏ ਆ ਹੁਣ।